ਅੱਜ ਆਪਾਂ ਤੁਹਾਡੀ ਬਹੁਤ ਹੀ ਟੇਸਟੀ ਰੈਸਪੀ ਲੈ ਕੇ ਆਏ ਹਾਂ, ਜਿਹੜੇ ਆਂਵਲਾ ਨਹੀਂ ਵੀ ਖਾਂਦੇ ਉਹ ਵੀ ਬਣਵਾ ਬਣਵਾ ਕੇ ਖਾਣਗੇ। ਇਹ ਜਿਹੜੇ ਆਪਾਂ ਰੈਸਪੀ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਬਹੁਤ ਹੀ ਟੇਸਟੀ, ਪੌਸ਼ਟਿਕ ਤੱਤ ਵੀ ਹੁੰਦੇ ਨੇ, ਕਈ ਤਰ੍ਹਾਂ ਦੇ ਵਿਟਾਮਿਨ ਵੀ ਹੁੰਦੇ ਨੇ। Vitamin C, vitamin A, vitamin B complex ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਹੋਰ ਇਹਦੇ ਵਿੱਚ ਥਾਈਮਿਨ ਹੋਰ ਰਾਈਬੋਫਲੇਵਿਨ, ਕਈ ਤਰ੍ਹਾਂ ਦੇ ਵਿਟਾਮਿਨ ਮੌਜੂਦ ਨੇ। ਆਪਣੀ ਸਿਹਤ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਆਪਣੀ ਸਕਿਨ ਦੇ ਉੱਤੇ ਗਲੋ ਵੀ ਲੈ ਕੇ ਆਉਂਦਾ ਹੈ। ਆਪਣੇ ਹੇਅਰ ਵਾਸਤੇ ਬਹੁਤ ਹੀ ਇੰਪੋਰਟੈਂਟ ਹੈ। ਪੇਟ ਵਿੱਚ ਕੋਈ ਵੀ ਸਮੱਸਿਆ, ਕੋਈ ਵੀ ਪ੍ਰੋਬਲਮ, ਪੇਟ ਦੀ ਗੈਸ, ਤੇਜ਼ਾਬ ਤੇ ਹਰ ਤਰ੍ਹਾਂ ਦੀ ਇਹ ਜਿਹੜੀ ਪ੍ਰੋਬਲਮ ਨੂੰ ਸੋਲਵ ਕਰਨ ਵਿੱਚ ਹੈਲਪ ਕਰਦਾ ਹੈ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰੋ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਸਾਰੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ-ਸਮੇਂ ਤੱਕ ਮਿਲ ਸਕੇ। ਤੇ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਲੈ ਲਏ ਨੇ ਇੱਥੇ ਥੋੜ੍ਹੇ ਜਿਹੇ ਆਂਵਲੇ, ਤੇ ਬਿਲਕੁਲ ਥੋੜ੍ਹੇ ਜਿਹੇ ਹੀ ਲਏ ਨੇ, ਮੈਂ ਜ਼ਿਆਦਾ ਨਹੀਂ ਲਏ ਹੈਗੇ, ਮੈਂ ਘੱਟ ਕੁਆਂਟੀਟੀ 'ਚ ਬਣਾ ਰਹੀ ਹਾਂ। ਤੇ ਆਂਵਲੇ ਨੂੰ ਆਪਾਂ ਪਹਿਲਾਂ ਕਰ ਲਾਂਗੇ ਬੋਇਲ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਬੋਇਲ ਕਰ ਲਾਂਗੇ। 7 ਤੋਂ 8 ਮਿੰਟ ਲੱਗ ਜਾਣਗੇ ਇਹਨੂੰ ਬੋਇਲ ਕਰਦੇ ਹੋਇਆਂ। ਤੇ ਇਹਨੂੰ ਆਪਾਂ ਉੱਪਰੋਂ ਦੀ ਢੱਕ ਦੇਵਾਂਗੇ। ਜਦ ਤੱਕ ਆਂਵਲੇ ਬੋਇਲ ਹੋ ਰਹੇ ਨੇ, ਆਪਾਂ ਇੱਥੇ ਤਿੰਨ ਚਾਰ ਮਿਰਚਾਂ ਲੈ ਲਈਆਂ ਨੇ ਤੇ ਥੋੜ੍ਹਾ ਜਿਹਾ ਲਸਣ ਔਰ ਥੋੜ੍ਹਾ ਜਿਹਾ ਆਪਾਂ ਬਿਲਕੁਲ ਅਦਰਕ ਲਿਆ। ਇਹਨਾਂ ਨੂੰ ਆਪਾਂ ਛਿੱਲ ਲਵਾਂਗੇ, ਛਿੱਲ ਕੇ ਆਪਾਂ ਇਹਨਾਂ ਨੂੰ ਧੋ ਲੈਂਦੇ ਹਾਂ। ਆ ਦੇਖ ਲੈਂਦੇ ਹਾਂ, ਆਂਵਲੇ ਆਪਣੇ ਬੋਇਲ ਹੋ ਰਹੇ ਨੇ ਤੇ ਆਪਾਂ ਹਲਕਾ ਜਿਹਾ ਚੈੱਕ ਕਰ ਲੈਂਦੇ ਹਾਂ। ਆਪਾਂ ਚੈੱਕ ਇਹ ਕਰਨਾ ਹੈ ਕਿ ਇਹ ਸੌਫਟ ਹੋ ਗਏ ਨੇ। ਜੇ ਤੇ ਇਹ ਸੌਫਟ ਹੋ ਗਏ ਨੇ, ਥੋੜ੍ਹਾ ਜਿਹਾ ਇਹਨੂੰ ਰੱਖ ਕੇ ਦੇਖ ਲੈਂਦੇ ਹਾਂ ਇੱਧਰ। ਆਪਾਂ ਇਹਨੂੰ ਹੋਰ ਕਰ ਲੈਂਦੇ ਹਾਂ। ਹਲੇ ਥੋੜ੍ਹੀ ਜਿਹੀ ਕਸਰ ਹੈਗੀ ਹੈ, 2 ਕੁ ਮਿੰਟ ਆਪਾਂ ਇਹਨੂੰ ਹੋਰ ਪੱਕ ਲੈਣ ਦਿੰਦੇ ਹਾਂ। ਤੇ ਇਹਨਾਂ ਨੂੰ ਸਾਰੀ ਚੀਜ਼ਾਂ ਨੂੰ ਮੈਂ ਲਿਆ ਧੋ, ਤੇ ਇਹਨਾਂ ਨੂੰ ਆਪਾਂ ਰਫਲੀ ਜਿਹਾ ਚੌਪ ਕਰ ਲੈਂਦੇ ਹਾਂ। ਜ਼ਿਆਦਾ ਬਰੀਕ ਨਹੀਂ ਕਰਨਾ ਕਿਉਂਕਿ ਆਪਾਂ ਸਾਰੀ ਚੀਜ਼ਾਂ ਨੂੰ ਗ੍ਰਾਈਂਡ ਕਰਨਾ ਹੈ, ਇਸ ਕਰਕੇ ਰਫਲੀ ਜਿਹਾ ਚੌਪ ਕਰ ਲੈਣਾ ਆਪਾਂ ਨੇ। ਇਹ ਜਿਹੜੀ ਚਟਨੀ ਇੰਨੀ ਟੇਸਟੀ ਲੱਗਦੀ ਹੈ ਨਾ, ਭਾਵੇਂ ਆਪਾਂ ਇਹਨੂੰ ਖਾਲੀ ਰੋਟੀ ਦੇ ਨਾਲ ਖਾ ਲਈਏ, ਜੇ ਦਾਲ ਸਬਜ਼ੀ ਨਹੀਂ ਹੈ ਤਾਂ ਵੀ ਆਪਾਂ ਰੋਟੀ ਇਹਦੇ ਨਾਲ ਬਹੁਤ ਆਰਾਮ ਨਾਲ ਖਾ ਸਕਦੇ ਹਾਂ ਤੇ ਬਹੁਤ ਹੀ ਵਧੀਆ ਲੱਗਦੀ ਹੈ, ਟੇਸਟੀ ਲੱਗਦੀ ਹੈ। ਇਹ ਜਿਹੜੀ ਮਿਰਚ ਜ਼ਿਆਦਾ ਤਿੱਖੀ ਨਹੀਂ ਹੈਗੀ, ਇਹ ਜਿਹੜੀ ਮਿਰਚ ਬਹੁਤ ਹੀ ਟੇਸਟੀ ਲੱਗਦੀ ਹੈ ਖਾਣ ਦੇ ਵਿੱਚ। ਇਹ Instant recipe ਹੈ, ਬਿਲਕੁਲ ਆਪਾਂ ਜਦੇ ਬਣਾ ਕੇ ਆਪਾਂ ਖਾ ਸਕਦੇ ਹਾਂ। ਤੇ ਜੇ ਚਾਹੀਏ ਤੇ 4-5 ਦਿਨ ਲਈ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ, 4-5 ਦਿਨ, ਕਿਉਂਕਿ ਇਹ ਜਿਹੜੀ ਚਟਨੀ ਛੇਤੀ ਖਰਾਬ ਹੋ ਜਾਂਦੀ ਹੈ ਤੇ 4-5 ਦਿਨ ਜਾਂ ਫਿਰ ਹਫਤਾ ਵੀ ਰੱਖ ਲਈਏ ਤੇ ਹਫਤੇ ਤੱਕ ਇਹ ਬਿਲਕੁਲ ਵੀ ਨਹੀਂ ਖਰਾਬ ਹੋਏਗੀ। ਇਹਨਾਂ ਨੂੰ ਰਫਲੀ ਚੌਪ ਕਰ ਲਿਆ ਮੈਂ।
ਆਂਵਲੇ ਜਿਹੜੇ ਨੇ ਆਪਣੇ ਬੋਇਲ ਹੋ ਗਏ ਨੇ, ਇਹਨਾਂ ਨੂੰ ਆਪਾਂ ਬਾਹਰ ਕੱਢ ਲੈਂਦੇ ਹਾਂ। ਬਹੁਤ ਹੀ ਵਧੀਆ ਤਰੀਕੇ ਨਾਲ ਇਹ ਹੁਣ ਸੌਫਟ ਹੋ ਗਏ ਨੇ। ਇਹਦੀਆਂ ਜਿਹੜੀਆਂ ਨੇ ਨਾ ਕਲੀਆਂ ਬਿਲਕੁਲ ਹੀ ਵੱਖਰੀਆਂ ਹੋ ਗਈਆਂ ਨੇ ਤੇ ਸੌਫਟ ਹੋ ਗਏ। ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ ਸਾਰੇ ਆਂਵਲਿਆਂ ਨੂੰ। ਇੰਨੀ ਵਧੀਆ ਤੇ ਇੰਨੀ ਸਵਾਦ ਚਟਨੀ ਬਣਦੀ ਇਹਦੀ, ਤੁਸੀਂ ਜ਼ਰੂਰ ਇੱਕ ਵਾਰੀ ਇਹਨੂੰ ਬਣਾ ਕੇ ਦੇਖੋ। ਜੇ ਤੁਹਾਨੂੰ ਆਂਵਲੇ ਇੱਦਾਂ ਨਹੀਂ ਜਿਹੜੇ ਲੋਕ ਖਾ ਸਕਦੇ ਨਾ, ਜੇ ਕੱਚਾ ਆਂਵਲਾ ਨਹੀਂ ਖਾ ਸਕਦੇ ਤੇ ਇਸ ਤਰੀਕੇ ਨਾਲ ਚਟਨੀ ਬਣਾ ਕੇ ਖਾਓ ਤੇ ਇਹਦੇ ਇੱਕ ਤੇ ਫਾਇਦੇ ਬਹੁਤ ਨੇ। ਹੁਣ ਇਹਦੀਆਂ ਨਾ ਆਪਾਂ ਫਾੜੀਆਂ ਜਿਹੜੀਆਂ ਨੇ ਬਿਲਕੁਲ ਕਲੀਆਂ ਵੱਖਰੀਆਂ ਕਰ ਦੇਣੀਆਂ ਨੇ, ਜਿਵੇਂ ਥੋੜ੍ਹਾ ਜਿਹਾ ਠੰਡਾ ਹੋਏਗਾ ਤੇ ਇਹਦੀ ਜਿਹੜੀ ਗਿਟਕਾਂ ਨੇ ਨਾ ਇਹ ਆਪਾਂ ਨੇ ਕੱਢ ਦੇਣੀ ਹੈ। ਇਸ ਤਰੀਕੇ ਨਾਲ ਆਪਾਂ ਨੇ ਇਹ ਜਿਹੜੀ ਹੈ ਨਾ ਇਹਦਾ ਬੀ ਕੱਢ ਦੇਣਾ ਬਿਲਕੁਲ ਹੀ, ਔਰ ਬਹੁਤ ਈਜ਼ੀਲੀ ਨਿਕਲ ਵੀ ਜਾਂਦਾ ਹੈ। ਇਹ ਤਾਂ ਆਪਾਂ ਨਾਈਫ ਦੀ ਹੈਲਪ ਨਾਲ ਇਹਨੂੰ ਕੱਟ ਕਰ ਸਕਦੇ ਹਾਂ। ਇਸ ਤਰ੍ਹਾਂ ਇਹਨੂੰ ਵੱਖਰਾ ਕਰ ਦੇਣਾ ਆਪਾਂ ਨੇ। ਇਹ ਥੋੜ੍ਹੇ ਜਿਹੇ ਗਰਮ ਗਰਮ ਨੇ, ਗਰਮ ਗਰਮ ਵਿੱਚ ਹੀ ਆਪਾਂ ਨੇ ਇਹਨੂੰ ਕੱਢਣਾ। ਇਹ ਹਲਕੇ ਹਲਕੇ ਜਿਹੇ ਕੋਸੇ ਹੋਣ, ਜਿਵੇਂ ਆਪਣਾ ਹੱਥ ਲੱਗ ਜਾਵੇ। ਤੇ ਇੱਦਾਂ ਆਪਣਾ ਜਿਹੜਾ ਇਹਦਾ ਬੀ ਹੈ ਕੱਢ ਦੇਣਾ ਆਪਾਂ ਨੇ। ਚੋਂ ਜਿਹੜੀ ਆਪਣਾ ਬੀ ਇਹਨਾਂ ਦੇ ਵਿੱਚੋਂ ਮੈਂ ਸਾਰੇ ਕੱਢ ਦਿੱਤੇ ਨੇ। ਤੇ ਇੱਥੇ ਆਪਣੇ ਲਸਣ, ਅਦਰਕ ਤੇ ਮਿਰਚ ਆਪਾਂ ਇਹਨਾਂ ਨੂੰ ਵੀ ਰਫਲੀ ਜਿਹਾ ਚੌਪ ਕਰ ਲਿਆ ਹੈ। ਤੇ ਹੁਣ ਆਪਾਂ ਕਰਾਂਗੇ, ਤੇ ਹੁਣ ਮੈਂ ਲੈ ਲਿਆ ਗ੍ਰਾਈਂਡਰ, ਮਿਕਸੀ ਦਾ ਜਾਰ ਲੈ ਲਿਆ ਆਪਾਂ ਨੇ। ਤੇ ਮਿਕਸੀ ਦੇ ਜਾਰ ਦੇ ਵਿੱਚ ਆਪਾਂ ਪਹਿਲਾਂ ਪਾ ਦੇਵਾਂਗੇ ਮਿਰਚਾਂ।
ਉਹ ਬੰਦ ਆ।
ਤੇ ਨਾਲ ਹੀ ਮੈਂ ਪਾ ਦੇਵਾਂਗੀ,
ਉਹ ਬੰਦ ਆ, ਉਹ ਮਾੜਾ ਚੱਕ ਦੋ ਉਹਨੂੰ।
ਨਾਲ ਹੀ ਮੈਂ ਪਾ ਦਾਂਗੀ ਲਸਣ, ਅਦਰਕ, ਤੇ ਇਹਦੇ ਨਾਲ ਹੀ ਆਪਾਂ ਨੇ ਪਾ ਦੇਣਾ ਹੈ ਆਂਵਲੇ ਜਿਹੜੇ ਆਪਾਂ ਬੋਇਲ ਕੀਤੇ ਹੋਏ ਨੇ, ਇਹਨਾਂ ਨੂੰ ਵੀ ਆਪਾਂ ਨੇ ਨਾਲ ਹੀ ਪਾ ਦਾਂਗੇ। ਹੁਣ ਆਪਾਂ ਇਹਨਾਂ ਨੂੰ ਬਿਨਾਂ ਪਾਣੀ ਪਾਏ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਨਾ ਹੈ। ਤੇ ਇੱਥੇ ਮੈਂ ਕੜਾਹੀ ਰੱਖ ਦਿੱਤੀ ਹੈ, ਇਹਦੇ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ। ਤੇਲ ਆਪਾਂ ਨੇ ਜ਼ਿਆਦਾ ਨਹੀਂ ਪਾਣਾ, ਬਸ ਹਿਸਾਬ ਦਾ ਹੀ ਪਾਣਾ ਹੈ। ਅੱਧੀ ਕੜਛੀ ਮੈਂ ਤੇਲ ਪਾ ਦਿੱਤਾ ਹੈ। ਆਪਾਂ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲਵਾਂਗੇ। ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਬੇਸਿਕ ਜਿਹੇ ਮਸਾਲੇ ਦੇ ਵਿੱਚ ਪਾਵਾਂਗੇ। ਪਹਿਲਾਂ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਹਲਦੀ। ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਗ੍ਰਾਈਂਡ ਕੀਤੇ ਹੋਏ ਆਂਵਲੇ।
ਹਲਦੀ ਨੂੰ ਆਪਾਂ ਪਹਿਲਾਂ ਤਾਂ ਪਾਇਆ ਤਾਂ ਕਿ ਹਲਦੀ ਜਿਹੜੀ ਹੈ ਚੰਗੀ ਤਰ੍ਹਾਂ ਪੱਕ ਜਾਵੇ। ਇਹਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਮਿਕਸ। ਇਹ ਸਾਰੀ ਚੀਜ਼ਾਂ ਬਹੁਤ ਹੀ ਵਧੀਆ ਆਪਣੀਆਂ ਗ੍ਰਾਈਂਡ ਹੋ ਚੁੱਕੀਆਂ ਨੇ। ਤੇ ਬੇਸਿਕ ਜਿਹੇ ਹੀ ਮਸਾਲੇ ਮੈਂ ਇਹਦੇ ਵਿੱਚ ਐਡ ਕੀਤੇ ਨੇ। ਮੈਂ ਕੋਈ ਵੀ ਮਸਾਲਾ ਐਕਸਟਰਾ ਨਹੀਂ ਯੂਜ਼ ਕੀਤਾ, ਕਿਉਂਕਿ ਜਿਹੜਾ ਆਂਵਲਾ ਹੈ ਇਹ ਬਿਲਕੁਲ ਕੰਪਲੀਟ ਇੰਗਰੀਡੀਐਂਟ ਇਕੱਲਾ ਹੀ ਇਹ ਬਹੁਤ ਇੰਪੋਰਟੈਂਟ ਵੀ ਆਪਣੀ ਬਾਡੀ ਲਈ। ਤੇ ਇਹਦੇ ਵਿੱਚ ਅਸੀਂ ਜੇ ਕੁਛ ਨਾ ਵੀ ਪਾਈਏ ਤੇ ਬਹੁਤ ਹੀ ਇਹਦੇ ਵਿੱਚ ਆਪਣੇ ਆਪ ਦੇ ਵਿੱਚ ਹੀ ਬਹੁਤ ਇਹਦੇ ਵਿੱਚ ਗੁਣ ਹੈਗੇ ਨੇ ਕਿ ਜਿਹੜੇ ਆਪਣੀ ਬਾਡੀ ਨੂੰ ਬਹੁਤ ਹੀ ਵਧੀਆ ਰੱਖਦੇ ਨੇ ਤੇ ਆਪਣੇ ਪੇਟ ਲਈ ਬਹੁਤ ਵਧੀਆ ਨੇ। ਤੇ ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਨਮਕ। ਲੂਣ ਜਿਹੜਾ ਆਪਾਂ ਥੋੜ੍ਹਾ ਜਿਹਾ ਵੱਧ ਪਾ ਲਵਾਂਗੇ ਇਹਦੇ ਵਿੱਚ, ਕਿਉਂਕਿ ਲੂਣ ਨਾਲ ਜਿਹੜਾ ਨਾ ਆਂਵਲੇ ਦਾ ਟੇਸਟ ਵਧੀਆ ਹੋ ਜਾਂਦਾ ਹੈ। ਤਾਂ ਦੇਖੋ, ਮੈਂ ਕੋਈ ਵੀ ਜ਼ਿਆਦਾ ਐਕਸਟਰਾ ਮਸਾਲਾ ਨਹੀਂ ਯੂਜ਼ ਕੀਤਾ ਇਹਦੇ ਵਿੱਚ, ਸਿੰਪਲ ਜਿਹੇ ਬੇਸਿਕ ਜਿਹੇ ਮਸਾਲੇ ਮੈਂ ਇਹਦੇ ਵਿੱਚ ਪਾਏ ਨੇ। ਤੇ ਇਹ ਇੱਕ ਮੈਂ ਸਪੈਸ਼ਲ ਜਿਹਾ ਪਾ ਰਹੀ ਹਾਂ, ਜਿਹੜਾ ਮੈਂ ਜ਼ਿਆਦਾ ਇਹੀ ਯੂਜ਼ ਕਰਦੀ ਹਾਂ, ਭੁੰਨਿਆ ਹੋਇਆ ਜੀਰਾ ਔਰ ਕਾਲੀ ਮਿਰਚ ਦਾ ਪਾਊਡਰ ਹੈ, ਬਿਲਕੁਲ ਥੋੜ੍ਹਾ ਜਿਹਾ ਪਾਇਆ। ਇਹਦੇ ਨਾਲ ਜਿਹੜਾ ਟੇਸਟ ਹੈ ਨਾ ਵਧੀਆ ਹੋ ਜਾਏਗਾ। ਤੇ ਇਹ ਜਿਹੜੀ ਚਟਨੀ ਹੈ ਨਾ, ਆਪਾਂ ਸਿੰਪਲ ਰੋਟੀ ਨਾਲ ਵੀ ਖਾ ਸਕਦੇ ਹਾਂ, ਪਰਾਂਠੇ ਨਾਲ ਵੀ ਖਾ ਸਕਦੇ ਹਾਂ। ਜੇ ਕੋਈ ਦਾਲ ਸਬਜ਼ੀ ਕੋਈ ਵੀ ਆਪਾਂ ਨੇ ਬਣਾਈ ਹੈ ਤੇ ਉਹਦੇ ਨਾਲ ਵੀ ਜੇ ਤੁਸੀਂ ਇੰਜੋਏ ਕਰੋਗੇ ਨਾ, ਤੇ ਬਹੁਤ ਹੀ ਵਧੀਆ ਆਪਣੀ ਜਿਹੜੀ ਇਹ ਰੈਸਪੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਬਸ ਆਪਾਂ ਇਹਨੂੰ ਥੋੜ੍ਹੀ ਦੇਰ ਲਈ, ਤੇ ਦੇਖੋ ਮੈਂ ਪਾਣੀ ਦਾ ਬਿਲਕੁਲ ਵੀ ਯੂਜ਼ ਨਹੀਂ ਕੀਤਾ ਇਹਦੇ ਵਿੱਚ ਤੇ ਨਾ ਹੀ ਕੋਈ ਐਕਸਟਰਾ ਮਸਾਲਾ ਪਾਇਆ। ਤੇ ਤੁਸੀਂ ਚਾਹੋ ਤੇ ਸਾਬਤ ਜੀਰਾ ਵੈਸੇ ਪਾ ਸਕਦੇ ਹੋ, ਬਟ ਸਾਬਤ ਜੀਰਾ ਜਿਹੜਾ ਟੇਸਟ ਹੈ ਨਾ, ਉਹ ਇੰਨਾ ਵਧੀਆ ਨਹੀਂ ਲੱਗੇਗਾ ਇਹਦੇ ਵਿੱਚ। ਤੇ ਇਸੇ ਕਰਕੇ ਆਪਾਂ ਜਿਹੜਾ ਭੁੰਨੇ ਹੋਏ ਜੀਰਾ ਤੇ ਕਾਲੀ ਮਿਰਚ ਦਾ ਪਾਊਡਰ ਇਹਦੇ ਵਿੱਚ ਪਾਇਆ, ਉਹਦਾ ਜਿਹੜਾ ਟੇਸਟ ਬਹੁਤ ਹੀ ਸਵਾਦ ਲੱਗੇਗਾ। ਤੇ ਬਹੁਤ ਹੀ ਸਵਾਦ ਜਿਹੀ ਆਪਣੀ ਜਿਹੜੀ ਹੈ ਚਟਨੀ ਬਣ ਕੇ ਤਿਆਰ ਹੋ ਗਈ ਹੈ। ਤੇ ਇੰਸਟੈਂਟ ਚਟਨੀ ਹੈ, ਇਹਨੂੰ ਆਪਾਂ ਜਸਟ ਹੁਣੇ ਹੀ ਬਣਾ ਕੇ ਹੁਣੇ ਹੀ ਇਹਨੂੰ ਖਾ ਸਕਦੇ ਹਾਂ। ਰੋਟੀ, ਪਰਾਂਠੇ, ਪੂਰੀ, ਜਿਹਦੇ ਨਾਲ ਵੀ ਮਰਜ਼ੀ ਤੁਸੀਂ ਚਾਹੋ ਇਹਨੂੰ ਇੰਜੋਏ ਕਰ ਸਕਦੇ ਹੋ। ਤੇ ਇੰਨੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਤਾਂ ਦੇਖੋ, ਇਹਨੂੰ ਬਸ ਆਪਾਂ 2-3 ਮਿੰਟ ਲਈ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਹੈ। ਤੇ ਜਿਹੜਾ ਆਇਲ ਹੈ ਉਹ ਆਪਾਂ ਜ਼ਿਆਦਾ ਨਹੀਂ ਇਹਦੇ ਵਿੱਚ ਪਾਉਣਾ, ਕਿਉਂਕਿ ਇਹ ਆਪਾਂ ਨੇ ਚਟਨੀ ਬਣਾਈ ਹੈ ਤੇ ਚਟਨੀ 'ਚ ਜਿਹੜਾ ਆਇਲ ਹੈ ਬਿਲਕੁਲ ਹੀ ਆਪਾਂ ਨੇ ਘੱਟ ਪਾਇਆ ਹੈ, ਕਿਉਂਕਿ ਆਪਣੇ ਆਂਵਲੇ ਔਰ ਲਸਣ ਅਦਰਕ ਜਿਹੜੇ ਵੀ ਆਪਾਂ ਇੰਗਰੀਡੀਐਂਟਸ ਇਹਦੇ ਵਿੱਚ ਪਾਏ ਨੇ ਉਹ ਬਿਲਕੁਲ ਹੀ ਘੱਟ ਸੀਗੇ ਤੇ ਬਹੁਤ ਹੀ ਘੱਟ ਕੁਆਂਟਿਟੀ ਵਿੱਚ ਮੈਂ ਇਹਨੂੰ ਬਣਾਇਆ ਹੈ। ਤੇ ਇਹਨੂੰ ਆਪਾਂ ਹਫਤੇ ਲਈ ਫਰਿੱਜ ਵਿੱਚ ਆਰਾਮ ਨਾਲ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਬਿਲਕੁਲ ਵੀ ਖਰਾਬ ਨਹੀਂ ਹੋਏਗੀ।
ਦੇਖੋ, 2 ਤੋਂ 3 ਮਿੰਟ ਹੋ ਚੁੱਕੇ ਨੇ ਆਪਣੀ ਚਟਨੀ ਨੂੰ। ਇਹਦੇ ਵਿੱਚ ਹੀ ਮੈਂ ਪਾ ਦੇਵਾਂਗੀ lemon juice, half lemon juice ਹੈ। ਇਹਦੇ ਨਾਲ ਜਿਹੜਾ ਸਵਾਦ ਬਹੁਤ ਹੀ ਵਧੀਆ ਹੋ ਜਾਏਗਾ ਚਟਨੀ ਦਾ। ਚਲੋ ਜੀ, ਬਹੁਤ ਹੀ ਵਧੀਆ ਜੀ ਆਪਣੀ ਚਟਨੀ ਬਣ ਕੇ ਤਿਆਰ ਹੈ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰੋ ਇਹਨੂੰ। ਆਂਵਲੇ ਵਿੱਚ ਜਿਹੜੇ ਵਿਟਾਮਿਨ ਨੇ, ਆਪਣੀ ਜਿਹੜੀ ਬਾਡੀ ਨੂੰ ਬਿਲਕੁਲ ਮੇਨਟੇਨ ਵੀ ਰੱਖਦੇ ਨੇ ਤੇ ਬਹੁਤ ਹੀ ਆਪਣੇ ਸਰੀਰ ਵਾਸਤੇ ਫਾਇਦੇਮੰਦ ਨੇ। ਜਾਂ ਫਿਰ ਤੇਜ਼ਾਬ, ਕੋਈ ਵੀ ਆਪਾਂ ਨੂੰ ਪ੍ਰੋਬਲਮ ਹੁੰਦੀ ਹੈ ਤੇ ਉਹਦੇ ਵਿੱਚ ਇਹ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੇ ਇਸ ਤਰ੍ਹਾਂ ਤੁਸੀਂ ਚਟਨੀ ਬਣਾ ਕੇ ਖਾ ਸਕਦੇ ਹੋ। ਬਿਲਕੁਲ ਕਿ ਜਿਹੜੇ ਨਹੀਂ ਵੀ ਖਾਂਦੇ ਨਾ ਆਂਵਲਾ, ਤੇ ਉਹ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਹੋ। ਤੇ ਤੁਸੀਂ ਬੱਚਿਆਂ ਨੂੰ ਵੀ ਖਵਾ ਸਕਦੇ ਹੋ, ਆਪਣੇ ਘਰ ਬਜ਼ੁਰਗ ਨੇ ਉਹਨਾਂ ਨੂੰ ਵੀ ਤੁਸੀਂ ਦੇ ਸਕਦੇ ਹੋ, ਕਿਉਂਕਿ ਹਰ ਇੱਕ ਲਈ ਬਹੁਤ ਹੀ ਫਾਇਦੇਮੰਦ ਹੈ, ਬਹੁਤ ਹੀ ਵਧੀਆ ਰੈਸਪੀ ਹੈ ਇਹ। ਆਪਾਂ ਨੂੰ ਹੁਣ ਇਹ ਸਰਦੀਆਂ ਵਿੱਚ ਆਪਾਂ ਇਹਦਾ ਲਾਹਾ ਲੈ ਸਕਦੇ ਹਾਂ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਇਹਨੂੰ ਬਣਾ ਕੇ ਖਾਈਏ। ਡੇਲੀ ਜਿੰਨਾ ਆਂਵਲਾ ਆਪਾਂ ਖਾ ਸਕਦੇ ਹਾਂ, ਆਪਣੀ ਬਾਡੀ ਲਈ ਫਾਇਦਾ ਹੀ ਫਾਇਦਾ ਹੈ। ਤਾਂ ਦੇਖੋ, ਇਹਨੂੰ ਹੁਣ 4 ਮਿੰਟ ਹੋ ਚੁੱਕੇ ਨੇ ਆ ਬਣਾਉਂਦਿਆਂ। ਇਹ ਜਿਹੜੇ ਆਂਵਲੇ ਦੇ ਵਿੱਚ ਜਿਹੜਾ ਵਿਟਾਮਿਨ ਸੀ ਹੁੰਦਾ ਨਾ, ਇਹ ਆਪਣੇ ਬਾਡੀ ਲਈ ਬਹੁਤ ਹੀ ਇੰਪੋਰਟੈਂਟ ਹੈ ਤੇ ਮੇਰੇ ਤੇ ਬਹੁਤ ਹੀ ਜ਼ਿਆਦਾ ਫੇਵਰੇਟ ਹੈ ਆਂਵਲਾ। ਤੇ ਇਹ ਹੁਣ ਆਪਣੀ ਜਿਹੜੀ ਚਟਨੀ ਹੈ ਬਣ ਕੇ ਹੋ ਗਈ ਹੈ ਤਿਆਰ। ਤੇ ਆਪਾਂ ਹੁਣ ਇਹਨੂੰ ਕਰਾਂਗੇ ਸਰਵ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਦੇਖੋ, ਆਪਣੀ ਆਂਵਲੇ ਦੀ ਚਟਨੀ ਬਿਲਕੁਲ ਹੀ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਨੇ ਬਣਾਈ ਹੈ, ਬਿਲਕੁਲ ਸਿੰਪਲ ਜਿਹੇ ਇਨਗਰੀਡੀਐਂਟਸ ਨਾਲ, ਜ਼ਿਆਦਾ ਮਸਾਲੇ ਵੀ ਮੈਂ ਇਹਦੇ ਵਿੱਚ ਨਹੀਂ ਪਾਏ ਤੇ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਦੇਖੋ, ਕਿੰਨੀ ਵਧੀਆ ਆਪਣੀ ਆਂਵਲੇ ਦੀ ਚਟਨੀ ਬਣ ਕੇ ਤਿਆਰ ਹੈ।